ਹਾਲ ਹੀ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਈ ਫਿਲਮ ਚਮਕੀਲਾ ਨੂੰ ਦੇਖਣ ਤੋਂ ਬਾਅਦ ਲੋਕਾਂ ਦੇ ਵਿੱਚ ਅਮਰ ਸਿੰਘ ਚਮਕੀਲਾ ਨੂੰ ਜਾਣਨ ਦਾ ਕਰੇਜ਼ ਵੱਧ ਚੁੱਕਾ ਹੈ। ਲੋਕ ਜਾਣਨਾ ਚਾਹੁੰਦੇ ਨੇ ਕਿ ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦਾ ਵਿਅਕਤੀ ਕਿਵੇਂ ਪੰਜਾਬ ਦਾ ਐਲਵਿਸ਼ ਬਣਿਆ। ਇਸ ਵਿਚਾਲੇ ਗਾਇਕ ਅਮਰ ਸਿੰਘ ਚਮਕੀਲਾ ਅਤੇ ਗਾਇਕਾ ਬੀਬਾ ਅਮਰਜੋਤ ਦੇ ਅਖਾੜੇ ਦੀ ਬੁਕਿੰਗ ਪਰਚੀ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਬੁਕਿੰਗ ਪਰਚੀ ਤੇ ਦੋਹਾਂ ਦਾ ਨਾਮ ਲਿਖਿਆ ਹੋਇਆ। ਅਖਾੜੇ ਦਾ ਦਿਨ 14 ਮਾਰਚ 1986 ਲਿਖਿਆ ਗਿਆ। ਅਖਾੜਾ ਲਗਾਉਣ ਦੇ ਲਈ ਜੋ ਸ਼ਰਤਾਂ ਰੱਖੀਆਂ ਜਾਂਦੀਆਂ ਨੇ, ਇਸ ਅਖਾੜੇ ਤੋਂ ਪਹਿਲਾਂ ਇਹ ਸ਼ਰਤਾਂ ਪਰਚੀ ਤੇ ਲਿਖੀਆਂ ਗਈਆਂ ਸਨ, ਬਕਾਇਦਾ ਸਾਈਨ ਹੁੰਦੇ ਨੇ। ਗਾਇਕ ਜੋੜੀ ਦੇ ਵੱਲੋਂ ਉਸ ਸਮੇਂ ਇਹ ਅਖਾੜਾ 4300 ਰੁਪਏ ਦੇ ਵਿੱਚ ਲਗਾਇਆ ਗਿਆ ਸੀ। ਅਖਾੜੇ ਤੋਂ ਪਹਿਲਾਂ 4100 ਰੁਪਏ ਗਾਇਕ ਜੋੜੀ ਨੂੰ ਮਿਲਦੇ ਨੇ ਤੇ 200 ਰੁਪਏ ਬਾਅਦ ਵਿੱਚ ਦਿੱਤੇ ਜਾਂਦੇ ਨੇ। ਤਾਂ ਵਿਆਹ ਸਮਾਗਮ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ। ਸ਼ਰਤਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਪ੍ਰੋਗਰਾਮ ਸਿਰਫ 2 ਘੰਟੇ ਚੱਲੇਗਾ। ਜੇਕਰ ਅਖਾੜੇ ਸਮੇਂ ਕਿਸੇ ਨੇ ਵੀ ਗਾਇਕ ਜੋੜੀ ਦੇ ਨਾਲ ਗਲਤ ਹਰਕਤ ਕੀਤੀ ਤਾਂ ਇਸ ਦੇ ਜ਼ਿੰਮੇਵਾਰ ਅਖਾੜਾ ਲਗਵਾਉਣ ਵਾਲੇ ਲੋਕ ਹੋਣਗੇ। ਜੇਕਰ ਮੀਂਹ ਅਤੇ ਹਨੇਰੀ ਕਾਰਨ ਪ੍ਰੋਗਰਾਮ ਰੱਦ ਹੋ ਜਾਂਦਾ ਹੈ ਤਾਂ ਗਾਇਕ ਜੋੜੀ ਬਣਦੇ ਪੈਸੇ ਲੈਣ ਦੀ ਹੱਕਦਾਰ ਹੋਵੇਗੀ। ਲਾਊਡ ਸਪੀਕਰ ਤੋਂ ਬਿਨਾਂ ਪ੍ਰੋਗਰਾਮ ਨਹੀਂ ਹੋਵੇਗਾ। ਸਟੇਜ ਤੇ ਲਾਈਟ ਲਗਾਉਣੀ ਜ਼ਰੂਰੀ ਹੋਵੇਗੀ। ਐਡਵਾਂਸ ਵਾਪਸ ਨਹੀਂ ਕੀਤਾ ਜਾਵੇਗਾ। ਐਡਵਾਂਸ 500 ਰੁਪਏ ਤੋਂ ਘੱਟ ਨਹੀਂ ਲਿਆ ਜਾਵੇਗਾ। ਸਪੈਸ਼ਲ ਇਨਾਮ ਅਤੇ ਆਨੰਦ ਕਾਰਜ ਦੇ ਇਨਾਮ ਕਲਾਕਾਰਾਂ ਦੇ ਹੋਣਗੇ। ਹੋਰ ਵੀ ਕਈ ਸ਼ਰਤਾਂ ਇਸ ਵਾਇਰਲ ਹੋ ਰਹੀ ਪਰਚੀ ਦੇ ਵਿੱਚ ਲਿਖੀਆਂ ਗਈਆਂ ਨੇ, ਜੋ ਕਿ ਸਾਫ਼ ਤੌਰ ਤੇ ਨਜ਼ਰ ਨਹੀਂ ਆ ਰਹੀਆਂ। ਅਜਿਹੇ ਦੇ ਵਿੱਚ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ।